ਹਰ ਬੰਦੇ ਦੇ ਕੋਲ, ਇਹਨਾਂ ਦੇ ਕੋਲੇ ਵੈਪਨ ਹੁੰਦਾ ਔਰ ਇਹ ਪਹਿਲੇ ਸ਼ੂਟ ਕਰਦੇ ਹੈ, ਉਸ ਤੋਂ ਬਾਅਦ ਮਤਲਬ ਪੁੱਛਦੇ ਹੈ ਕਿ ਜੀ ਪੈਸਾ ਹੈ। ਜੇ ਤੁਸੀਂ ਫਾਇਰ ਕਰੋਗੇ ਤੇ ਪੁਲਿਸ ਦੇ ਕੋਲੇ ਵੀ ਵੈਪਨ ਹੈਗਾ ਔਰ ਉਹ ਲੀਗਲੀ ਹੈਗਾ।
ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਉੱਥੇ ਹੁਣ ਜਿਹੜੀ ਆ ਪੰਜਾਬ ਪੁਲਿਸ ਵੀ ਹੈ, ਲਗਾਤਾਰ ਜਿਹੜੇ ਵੀ ਸ਼ਰਾਰਤੀ ਅਨਸਰ ਹੋਣਗੇ ਉਹਨਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਆਪਰੇਸ਼ਨ ਲੀਡ ਕੀਤਾ ਗਿਆ ਸੀਗਾ ਸੁਖਦੇਵ ਸਿੰਘ ਅਲੈਸ, ਕਾਫੀ ਆਪਣੇ ਲੰਬੇ ਸਮੇਂ ਤੋਂ ਰਡਾਰ ਤੇ ਵੀ ਸੀਗਾ। ਸਰ, ਕੱਲ ਤੁਸੀਂ ਉੱਥੇ ਉਹਦੇ ਤੱਕ ਸਰ ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀਗੇ?
ਇਹ ਕਿਸੇ ਵੀ ਦੁਕਾਨ ਤੇ ਜਾਂਦੇ ਸੀਗੇ, ਸਰੇਆਮ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਉਹਨੂੰ ਲੁੱਟ ਲੈਂਦੇ ਸੀਗੇ। ਇਹ ਮੱਛੀਵਾੜਾ ਰੋਡ ਤੇ ਉੱਥੇ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਐਂਡ ਪੁਲਿਸ ਨੇ ਜਵਾਬੀ ਕਾਰਵਾਈ ਕਰਤੇ ਹੋਏ ਇਹਨੂੰ ਉੱਥੇ ਨਿਊਟਰਲਾਈਜ਼ ਕੀਤਾ।
ਲੁਧਿਆਣਾ ਪੁਲਿਸ ਦਾ ਇੱਕ ਏਐਸਆਈ ਜਵਾਨ ਵੀ ਸਰ ਕਿਤੇ ਨਾ ਕਿਤੇ ਜ਼ਖਮੀ ਹੋਇਆ ਸੀਗਾ, ਦਲਜੀਤ ਸਿੰਘ ਸਰ, ਉਸ ਦੀ ਹੁਣ ਕਿਸ ਤਰ੍ਹਾਂ ਸਰ ਹਾਲਤ ਹੈਗੀ?
ਨਹੀਂ, ਉਹ ਹੁਣ ਠੀਕ ਹੈਗਾ, ਉਹਨਾਂ ਦੇ ਲੈਗ ਤੇ ਇੱਕ ਫਾਇਰ ਲੱਗਿਆ।
ਲੋਕ ਸਰ ਬੜੇ ਸਹਿਮੇ ਹੋਏ ਹੈਗੇ ਨੇ। ਸਰ, ਲੋਕਾਂ ਨੂੰ ਸਰ ਤੁਸੀਂ ਕੀ ਕਹਿਣਾ ਚਾਹੋਗੇ ਲੁਧਿਆਣਾ ਦੇ, ਕਿਉਂਕਿ ਵੱਡੀ ਤਾਦਾਦ ਤੇ ਜਿਹੜੇ ਪ੍ਰਵਾਸੀ ਹੈ ਉਹ ਲੁਧਿਆਣਾ ਵਿੱਚ ਕੰਮ ਕਰਨ ਆਉਂਦੇ ਪੂਰੇ।
ਸਾਡੇ ਸੀਐਮ ਸਾਹਿਬ ਦੀ, ਸਾਡੇ ਡੀਜੀਪੀ ਸਾਹਿਬ ਦੀ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਇਹੋ ਜਿਹੇ ਕਿਹੜਾ ਵੀ ਕੋਈ ਅਨਸੋਸ਼ਲ ਐਲੀਮੈਂਟ ਹੈਗਾ, ਇਹਨਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ। ਕੋਈ ਇਹੋ ਜਿਹਾ ਕੋਈ ਕਾਰਵਾਈ ਕਰੇਗਾ ਕਿ ਜਿਹਦੇ ਕਾਨੂੰਨ ਵਿਵਸਥਾ ਨੂੰ ਠੇਸ ਪਹੁੰਚਦੀ ਹੈ ਜਾਂ ਲਾਅ ਬ੍ਰੇਕ ਹੁੰਦਾ, ਤੇ ਫਿਰ ਉਹਦਾ ਇਲਾਜ ਪੁਲਿਸ ਜਾਣਦੀ ਹੈ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ। ਉੱਥੇ ਹੁਣ ਜਿਹੜੀ ਆ ਪੰਜਾਬ ਪੁਲਿਸ ਵੀ ਹੈ, ਲਗਾਤਾਰ ਜਿਹੜੇ ਵੀ ਸ਼ਰਾਰਤੀ ਅਨਸਰ ਹੋਣਗੇ ਉਹਨਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਜੇ ਗੱਲ ਕਰੀਏ ਲੁਧਿਆਣਾ ਸ਼ਹਿਰ ਸਨਅਤੀ ਸ਼ਹਿਰ ਦੀ, ਕੁਝ ਸਮਾਂ ਪਹਿਲੇ ਲੁਧਿਆਣਾ ਦੇ ਜਿਹੜੇ ਸੀਪੀ ਨਵੇਂ ਆਂਦੇ ਨੇ ਕੁਲਦੀਪ ਚਾਹਲ, ਉਹਨਾਂ ਨੇ ਪਹਿਲੀ ਗੱਲ ਕੀਤੀ ਸੀ ਕਿ ਲੁਧਿਆਣਾ ਨੂੰ ਜਿਹੜਾ ਕਿਤੇ ਨਾ ਕਿਤੇ ਕ੍ਰਾਈਮ ਮੁਕਤ ਕੀਤਾ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਦਿਨ ਦੇ ਅੰਦਰ ਲੁਧਿਆਣਾ ਪੁਲਿਸ ਵੱਲੋਂ ਜਿਹੜਾ ਦੂਜਾ ਇਨਕਾਊਂਟਰ ਕੀਤਾ ਗਿਆ। ਪਹਿਲਾਂ ਉਨੱਤੀ ਨਵੰਬਰ ਨੂੰ ਜਿਹੜਾ ਇਨਕਾਊਂਟਰ ਕੀਤਾ ਗਿਆ ਸੀਗਾ, ਸਨਅਤਕਾਰ ਸੰਭਵ ਜੈਨ ਵਾਲੇ ਮਾਮਲੇ ਤੇ ਦੋ ਬਦਮਾਸ਼ਾਂ ਨੂੰ ਢੇਰ ਕੀਤਾ ਜਾਂਦਾ, ਤੇ ਬੀਤੀ ਦੇਰ ਰਾਤ ਮਾਛੀਵਾੜਾ ਕੋਹਾੜਾ ਰੋਡ ਵਿੱਚ ਵੀ ਜਿਹੜਾ ਇੱਕ ਸੁਖਦੇਵ ਅਲਾਇਸ ਵਿੱਕੀ ਦਾ ਜਿਹੜਾ ਇਨਕਾਊਂਟਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਦੇ ਪਹਿਲਾਂ ਜਿਹੜਾ ਕਾਫੀ ਦੋ ਦਰਜਨ ਤੋਂ ਵੱਧ ਜਿਹੜਾ ਵੱਖ-ਵੱਖ ਮੁਕੱਦਮੇ ਜਿਹੜੇ ਦਰਜ ਸੀਗੇ ਤੇ ਲੁਧਿਆਣਾ ਦੇ ਵੱਖ-ਵੱਖ ਇਲਾਕੇ ਵਿੱਚ ਜਿਹੜੇ ਉਸ ਵੱਲੋਂ ਲੁੱਟ ਦੀ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਸਾਡੇ ਨਾਲ ਲੁਧਿਆਣਾ ਸੀਪੀ ਨੇ ਕੁਲਦੀਪ ਚਾਹਲ ਜੀ ਨੇ। ਸਰ ਸਰ ਜਦ ਤੁਸੀਂ ਆਏ ਸੀਗੇ, ਤੁਸੀਂ ਪਹਿਲੀ ਗੱਲ ਇਹ ਕੀਤੀ ਸੀ ਕਿ ਮੈਂ ਲੁਧਿਆਣਾ ਸ਼ਹਿਰ ਨੂੰ ਕ੍ਰਾਈਮ ਮੁਕਤ ਕਰਨਾ, ਜਿਹੜੇ ਲੁਧਿਆਣਾ ਲੋਕ ਨੇ ਉਹ ਸ਼ਾਂਤੀ ਨਾਲ ਆਪਣਾ ਜੀਵਨ ਬਿਤਾ ਸਕੇ। ਸਰ, ਕੱਲ ਵੀ ਤੁਹਾਡੇ ਵੱਲ ਇੱਕ ਵੱਡੀ ਜਿਹੜੀ ਆ ਆਪਰੇਸ਼ਨ ਲੀਡ ਕੀਤਾ ਗਿਆ ਸੀਗਾ ਸੁਖਦੇਵ ਸਿੰਘ ਅਲੈਸ, ਕਾਫੀ ਆਪਣੇ ਲੰਬੇ ਸਮੇਂ ਤੋਂ ਰਡਾਰ ਤੇ ਵੀ ਸੀਗਾ। ਸਰ, ਕੱਲ ਤੁਸੀਂ ਉੱਥੇ ਉਹਦੇ ਤੱਕ ਸਰ ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀਗੇ?
ਇਹ ਜਿਹੜਾ ਗੈਂਗ ਸੀਗਾ ਕਾਫੀ ਟਾਈਮ ਤੋਂ ਸਰਗਰਮ ਸੀਗਾ ਲੁਧਿਆਣੇ 'ਚ, ਨਵਾਂ ਸ਼ਹਿਰ 'ਚ, ਖੰਨੇ 'ਚ, ਹੁਸ਼ਿਆਰਪੁਰ 'ਚ, ਐਂਡ ਇਹਨਾਂ ਨੇ ਪਿਛਲੇ ਪੰਜ ਛੇ ਦਿਨਾਂ 'ਚ ਬੜੀ ਹੀਨੀਅਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹ ਕਿਸੇ ਵੀ ਦੁਕਾਨ ਤੇ ਜਾਂਦੇ ਸੀਗੇ, ਸਰੇਆਮ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਉਹਨੂੰ ਲੁੱਟ ਲੈਂਦੇ ਸੀਗੇ। ਐਂਡ ਵੱਖ-ਵੱਖ ਜਿਹੜੇ ਕੇਸ ਹੈ ਉਹ ਵੱਖ-ਵੱਖ ਥਾਣਿਆਂ 'ਚ ਰਜਿਸਟਰਡ ਵੀ ਅਸੀਂ ਕੀਤੇ ਸੀਗੇ। ਕਾਫੀ ਟਾਈਮ ਤੋਂ ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਐਂਡ ਕੱਲ੍ਹ ਇਹਨਾਂ ਦੇ ਅਸੀਂ ਆਲਰੇਡੀ ਤਿੰਨ ਬੰਦੇ ਕੱਲ੍ਹ ਪਹਿਲਾਂ ਹੀ ਅਰੈਸਟ ਕਰ ਚੁੱਕੇ ਸੀਗੇ। ਇਹ ਜਿਹੜਾ ਵਿੱਕੀ ਹੈ ਇਹ ਰਹਿੰਦਾ ਸੀਗਾ, ਪੁਲਿਸ ਪਾਰਟੀ ਇਹਨੂੰ ਚੇਜ ਕਰ ਰਹੀ ਸੀਗੀ।
ਮੱਛੀਵਾੜਾ ਰੋਡ ਤੇ, ਉੱਥੇ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਐਂਡ ਪੁਲਿਸ ਨੇ ਜਵਾਬੀ ਕਾਰਵਾਈ ਕਰਤੇ ਹੋਏ ਇਹਨੂੰ ਉੱਥੇ ਨਿਊਟਰਲਾਈਜ਼ ਕੀਤਾ।
ਸਰ, ਪੂਰਾ ਆਪਰੇਸ਼ਨ ਸਰ ਕਿੰਨੇ ਟਾਈਮ ਸਰ ਚੱਲਿਆ ਸੀਗਾ? ਇਹ ਪੂਰੀ ਫਾਇਰਿੰਗ ਕਰ ਕਿੰਨੇ ਟੋਟਲ ਫਾਇਰ ਵੀ ਕੀਤੇ ਗਏ ਸੀਗੇ? ਅ, ਸੁਖਦੇਵ ਵੱਲੋਂ ਕਿੰਨੇ ਸਰ ਫਾਇਰ ਕੀਤੇ ਗਏ, ਸਾਡੇ ਲੁਧਿਆਣਾ ਪੁਲਿਸ ਵੱਲੋਂ ਸਰ ਕਿੰਨੇ ਫਾਇਰ?
ਟਾਈਮਿੰਗ ਤਾਂ ਮੈਂ ਐਗਜ਼ੈਕਟ ਨਹੀਂ ਕਹਿ ਸਕਦਾ, ਬਟ ਹਾਂ ਕਿ ਦੋਨੋਂ ਤਰਫ ਤੋਂ ਪੰਦਰਾਂ ਤੋਂ ਵੀਹ ਰਾਊਂਡ ਫਾਇਰ ਹੋਏ ਆ ਅਰਾਊਂਡ, ਐਂਡ ਉਸ ਤੋਂ ਬਾਅਦ ਕਿਉਂਕਿ ਐਗਜ਼ੈਕਟ ਤੋਂ ਫੋਰੈਂਸਿਕ ਤੋਂ ਬਾਅਦ ਹੀ ਪਤਾ ਲੱਗੂਗਾ ਔਰ ਉੱਥੇ ਜੋ ਵੀ ਇੱਕ ਵਾਰ ਰਿਪੋਰਟ ਆਊਗੀ ਫਾਈਨਲੀ। ਬਟ coffee time ਤੋਂ ਮਤਲਬ ਅਸੀਂ ਇਹਨਾਂ ਨੂੰ ਚੇਂਜ ਕਰ ਰਹੇ ਸੀਗੇ ਇਸ ਪੂਰੇ ਗੈਂਗ ਨੂੰ, ਐਂਡ ਕਾਫੀ ਐਕਟਿਵ ਗੈਂਗ ਸੀਗਾ ਇਹ। ਤਾਂ ਅਸੀਂ ਕਹਿ ਸਕਦੇ ਹਾਂ ਕਿ ਤਕਰੀਬਨ ਉੱਥੇ ਅੱਧਾ ਪੌਣਾ ਘੰਟਾ ਇਹ ਇਹ ਚੇਂਜਿੰਗ ਇਹਨਾਂ ਦੀ ਚੱਲਦੀ ਰਹੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਹੜੇ ਮੁਕੱਦਮੇ ਦਰਜ ਸੀਗੇ, ਸਰ ਕਿਸ ਤਰ੍ਹਾਂ ਦੀ ਸਰ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਸਰ?
ਨਹੀਂ, ਇਹਦੇ ਸਾਰੇ ਲੁੱਟ ਖੋਹ ਦੇ ਐਫ ਆਈ ਆਰ ਹੈਗੀ ਹੈ, ਤਿੰਨ ਸੌ ਸੱਤ ਦੀ, attempt to murder the F I R ਹੈਗੀ। ਐਂਡ ਤੁਸੀਂ ਦੇਖਿਆ ਹੋਣਾ ਪਿਛਲੇ ਦੋ ਦੋ ਤਿੰਨ ਇਹਨਾਂ ਨੇ ਵਾਰਦਾਤ ਕੀਤੀ ਹੈ, ਜਿਹੜੀ ਕੈਮਿਸਟ ਸ਼ੋਪ ਤੇ ਐਂਡ ਠੇਕੇ, ਸਾਹਨੇਵਾਲ ਠੇਕੇ ਤੇ, ਉਸ ਤੋਂ ਬਾਅਦ ਇੱਕ ਮਨੀ ਹਿਸਟ ਵਾਲੀ ਸ਼ੋਪ ਤੇ ਵੀ ਇਹਨਾਂ ਨੇ ਵਾਰਦਾਤ ਕੀਤੀ ਔਰ ਉਹ ਕ- ਵਾਰਦਾਤ ਸੀ ਸੀ ਟੀ ਵੀ ਕੈਮਰਿਆਂ 'ਚ ਹੈਗੀ ਹੈ, ਉਹ ਮੀਡੀਆ ਕੋਲੇ I think ਸਾਰਿਆਂ ਕੋਲੇ ਹੈਗੀ ਹੈ। ਐਂਡ ਉਸਮੇਂ ਤੁਸੀਂ ਦੇਖਿਆ ਹੋਣਾ ਹਰ ਬੰਦੇ ਦੇ ਕੋਲ, ਇਹਨਾਂ ਦੇ ਕੋਲੇ ਵੈਪਨ ਹੁੰਦਾ ਔਰ ਇਹ ਪਹਿਲੇ ਸ਼ੂਟ ਕਰਦੇ ਹੈ, ਉਸ ਤੋਂ ਬਾਅਦ ਮਤਲਬ ਪੁੱਛਦੇ ਹੈ ਕਿ ਜੀ ਪੈਸਾ ਹੈ। ਮਤਲਬ ਜਨਰਲੀ ਕ੍ਰਿਮੀਨਲ ਕੀ ਕਰਦਾ ਕਿ ਪੈਸੇ ਲੈ ਜਾਂਦਾ, ਨਿਕਲ ਜਾਂਦਾ, ਬਟ ਇਹ ਇੰਨੇ ਡੈਸਪਰੇਟਡ ਹੈ ਕਿ ਪਹਿਲਾਂ ਬੰਦੇ ਨੂੰ ਸ਼ੂਟ ਕਰਦੇ, ਉਸ ਤੋਂ ਬਾਅਦ ਉਹਨੂੰ ਲੁੱਟ ਕਰਦੇ ਸੀਗੇ।
ਸਰ, ਹਥਿਆਰ ਕੀ ਕੁਝ ਸਰ ਉਸ ਤੋਂ ਕੋਲ ਬਰਾਮਦ ਹੋਏ ਸੀ? ਪਹਿਲੇ ਵੀ ਸਰ ਤਿੰਨ ਜਿਹੜੇ ਇਸ ਦੇ ਸਾਥੀ ਸੀਗੇ, ਉਹ ਪਹਿਲੇ ਤੁਸੀਂ ਹਿਰਾਸਤ ਤੇ ਲੈ ਲਿੱਤੇ ਸੀਗੇ। ਇਸ ਦੇ ਕੋਲੋਂ ਸਰ ਕਿਹੜੇ ਹਥਿਆਰ ਬਰਾਮਦ ਹੋਏ?
ਨਹੀਂ, ਇਹਦੇ ਕੋਲੇ ਜੋ ਅ, ਸਾਨੂੰ ਮੌਕੇ ਤੇ ਮਿਲਿਆ ਉਹ ਪੁਆਇੰਟ ਥਰਟੀ ਟੂ ਪਿਸਟਲ ਮਿਲਿਆ ਹੈਗਾ ਐਂਡ ਉਹਨਾਂ ਦੇ ਪਹਿਲੇ ਮੈਂਬਰ ਉਹਨਾਂ ਦੇ ਵੀ ਵੈਪਨ ਮਿਲੇ ਹੈਗੇ। ਬਾਕੀ ਉਹ ਇੱਕ ਰਿਪੋਰਟ ਸਾਰੀ ਉਹ ਕ- ਕਰਕੇ ਫਿਰ ਉਸਕੋ ਅਸੀਂ ਉਹ ਕਰਾਂਗੇ, ਦੱਸਾਂਗੇ ਤੁਹਾਨੂੰ।
ਸਰ ਬਿਲਕੁਲ, ਇਸ ਆਪਰੇਸ਼ਨ ਦੇ ਵਿੱਚ ਸਰ ਆਪਣਾ ਲੁਧਿਆਣਾ ਪੁਲਿਸ ਦਾ ਇੱਕ ਏਐਸਆਈ ਜਵਾਨ ਵੀ ਸਰ ਕਿਤੇ ਨਾ ਕਿਤੇ ਜ਼ਖਮੀ ਹੋਇਆ ਸੀਗਾ, ਦਲਜੀਤ ਸਿੰਘ। ਸਰ, ਉਸ ਦੀ ਹੁਣ ਕਿਸ ਤਰ੍ਹਾਂ ਸਰ ਹਾਲਤ ਹੈਗੀ?
ਨਹੀਂ, ਉਹ ਹੁਣ ਅ, ਠੀਕ ਹੈਗਾ। ਉਹਨਾਂ ਦੇ ਲੈਗ ਤੇ ਇੱਕ ਫਾਇਰ ਲੱਗਿਆ ਐਂਡ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਅਸੀਂ ਅ, ਅ, ਭਰਤੀ ਕਰਾਤਾ ਸੀਗਾ, ਬਾਅਦ ਚ ਉਹਨਾਂ ਨੂੰ ਡੀਐਮਸੀ ਰੈਫਰ ਕਰਤਾ ਸੀਗਾ, ਬਟ ਹੁਣ ਸਟੇਬਲ ਹੈਗਾ।
ਸਰ, ਮੈਂ ਲੁਧਿਆਣਾ ਸ਼ਹਿਰ ਦੀ ਵੀ ਸਰ ਗੱਲ ਕਰਾਂਗਾ। ਸਰ, ਲੁਧਿਆਣਾ ਸਨਅਤੀ ਸ਼ਹਿਰ ਹੈਗਾ। ਜੇ ਸੰਭਵ ਜੈਨ ਵਾਲਾ ਵੀ ਮਾਮਲਾ ਗੱਲ ਕਰੀ, ਉਹ ਆਪਣੀ ਫੈਕਟਰੀ ਬੰਦ ਕਰਕੇ ਘਰ ਜਾ ਰਹੇ ਸੀਗੇ, ਪਰ ਉਸੇ ਤਰ੍ਹਾਂ ਉਹਨਾਂ ਨੂੰ ਕਿਡਨੈਪ ਕੀਤਾ ਜਾਂਦਾ ਹੈਗਾ ਵਾ। ਲੋਕ ਸਰ ਬੜੇ ਸਹਿਮੇ ਹੋਏ ਹੈਗੇ ਨੇ। ਸਰ, ਲੋਕਾਂ ਨੂੰ ਸਰ ਤੁਸੀਂ ਕੀ ਕਹਿਣਾ ਚਾਹੋਗੇ ਲੁਧਿਆਣਾ ਦੇ, ਕਿਉਂਕਿ ਵੱਡੀ ਤਾਦਾਦ ਤੇ ਜਿਹੜੇ ਪ੍ਰਵਾਸੀ ਹੈ ਉਹ ਲੁਧਿਆਣਾ ਵਿੱਚ ਕੰਮ ਕਰਨ ਆਉਂਦੇ, ਪੂਰੇ ਭਾਰਤ ਤੋਂ ਜਿਹੜੇ ਲੋਕ ਇੱਥੇ ਆਪਣੀ ਜੋਬ ਕਰਨ ਆਉਂਦੇ, ਕੰਮ ਕਰਨ ਆਉਂਦੇ, ਉਹਨਾਂ ਨੂੰ ਸਰ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਤੁਹਾਡੀ ਗੱਲ ਹੈ, ਲੋਕ ਕਾਫੀ ਮਤਲਬ ਇਨ ਚੀਜ਼ਾਂ ਤੋਂ ਕਾਫੀ ਅੱਕ ਚੁੱਕੇ ਹੈ ਐਂਡ ਕਾਫੀ ਮਤਲਬ ਅ, ਉਹਨਾਂ ਦੇ ਚਿਹਰਿਆਂ ਤੇ ਮੈਂ ਦੇਖ ਸਕਦਾ ਜੀ, ਬਟ ਹੁਣ ਉਹਨਾਂ ਨੂੰ ਰਿਲੀਫ ਵੀ ਮਿਲੂਗਾ ਐਂਡ ਪੁਲਿਸ ਆਪਣੇ ਐਕਸ਼ਨ 'ਚ ਆਈ ਹੈ। ਸਾਡੇ ਸੀ ਐਮ ਸਾਹਿਬ ਦੀ, ਸਾਡੇ ਡੀ ਜੀ ਪੀ ਸਾਹਿਬ ਦੀ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਇਹੋ ਜਿਹੇ ਕਿਹੜਾ ਵੀ ਕੋਈ ਅਨਸੋਸ਼ਲ ਐਲੀਮੈਂਟ ਹੈਗਾ, ਇਹਨਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ। ਐਂਡ ਲੋਕਾਂ ਨੂੰ ਵੀ ਮੈਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਖੁੱਲ੍ਹ ਕੇ ਆਪਣਾ ਕੰਮ ਕਰੋ, ਬਿਜ਼ਨਸ ਕਰੋ, ਜੋ ਵੀ ਤੁਸੀਂ ਮਤਲਬ ਲੀਗਲੀ ਜੋ ਵੀ ਅ, ਤੁਸੀਂ ਕੋਈ ਓਕੂਪੇਸ਼ਨ ਜੋ ਤੁਸੀਂ ਕਰਦੇ ਹੋ ਕਰੋ, ਪੁਲਿਸ ਤੁਹਾਡੇ ਅ, ਨਾਲ ਹੈਗੀ ਹੈ। ਐਂਡ ਜਿਹੜੇ ਵ- ਇਸ ਟਾਈਪ ਦੇ ਸ਼ਰਾਰਤੀ ਤੱਤਵ ਹੈ, ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਲੁਧਿਆਣਾ ਇੱਕ ਇਹੋ ਜਿਹਾ ਸ਼ਹਿਰ ਹੈ, ਇੱਥੇ ਕੰਮ ਦੀ ਕੋਈ ਕਮੀ ਨਹੀਂ ਹੈਗੀ ਹੈ। ਜੇ ਤੁਸੀਂ ਵਾਕਈ ਮੇਂ ਕੰਮ ਕਰਨਾ ਚਾਹੋ, ਇੱਥੇ ਜਿੰਨਾ ਮਰਜ਼ੀ ਤੁਸੀਂ ਕੰਮ ਕਰ ਲਓ ਲੀਗਲ ਵੇ ਮੇਂ। ਤੇ ਜੇ ਕੋਈ ਮਾੜੀ ਜਾਂ ਮਾੜੀ ਨੀਅਤ ਨਾਲ ਕਿਸੇ ਨੂੰ ਦੇਖੇਗਾ ਜਾਂ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੇਗਾ ਕਿ ਜਿਹਦੇ ਕਾਨੂੰਨ ਵਿਵਸਥਾ ਨੂੰ ਠੇਸ ਪਹੁੰਚਦੀ ਹੈ ਜਾਂ ਲਾਅ ਬ੍ਰੇਕ ਹੁੰਦਾ, ਤੇ ਫਿਰ ਉਹਦਾ ਇਲਾਜ ਪੁਲਿਸ ਜਾਣਦੀ ਹੈ, ਪੰਜਾਬ ਪੁਲਿਸ ਤੋਂ ਬਿਲਕੁਲ ਜਾਣਦੀ ਹੈ ਕਿ ਉਹਨਾਂ ਦਾ ਕੀ ਇਲਾਜ ਕਰ ਕਿਵੇਂ ਕਰ ਸਕਦੇ।
ਸਰ, ਤੁਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਰ ਤੁਸੀਂ ਇੰਚਾਰਜ ਸਰ ਸੰਭਾਲਿਆ। ਸਰ, ਲੁਧਿਆਣਾ ਸ਼ਹਿਰ ਨੂੰ ਤੁਸੀਂ ਸਰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿੰਨਾ ਕੁ ਸਰ ਤੁਸੀਂ ਫਰਕ ਵੇਖਦੇ ਹੋ ਬਾਕੀ ਸ਼ਹਿਰਾਂ ਨਾਲੋਂ ਲੁਧਿਆਣਾ ਸ਼ਹਿਰ ਤੇ ਸਰ?
ਨਹੀਂ, ਦੇਖੋ, ਹਰ ਸ਼ਹਿਰ ਦੀ ਆਪਣੀ ਬਿਊਟੀ ਹੁੰਦੀ ਹੈ, ਕਿੱਥੇ ਬਿਜ਼ਨਸ ਹੁੰਦਾ ਹੈ, ਕਿੱਥੇ ਦੂਸਰੇ ਟਾਈਪ ਦਾ ਬਿਜ਼ਨਸ ਹੁੰਦਾ ਹੈ। ਲੁਧਿਆਣਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਮਲਟੀ ਟਾਈਪ ਦਾ ਹੈਗਾ, ਇੱਕ ਇੰਡਸਟਰੀਅਲ ਹੱਬ ਹੈਗਾ ਐਂਡ ਮਲਟੀਪਲ ਥਾਵਾਂ ਤੋਂ ਲੋਕ ਇੱਥੇ ਆਉਂਦੇ ਆ, ਬਿਜ਼ਨਸ ਕਰਦੇ ਆ, ਇਨਵੈਸਟ ਕਰਦੇ ਆ। ਮੈਂ ਜਨਰਲ ਪੰਜਾਬ ਦੀ ਗੱਲ ਕਰਾਂਗਾ ਕਿ ਲੋਕਾਂ ਨੂੰ ਮਤਲਬ ਪੂਰਾ ਰਾਈਟ ਹੈਗਾ ਆਪਣਾ ਪੀਸਫੁਲੀ ਕੰਮ ਕਰਨਾ। ਕੋਈ ਇਹੋ ਜਿਹਾ ਬੰਦਾ, ਸਰਕਾਰ ਦੀ ਤਰਫ ਤੋਂ ਸਾਨੂੰ ਬੜੀ ਹਿਦਾਇਤ ਹੈ, ਸੀ ਐਮ ਸਾਹਿਬ ਨੇ ਸਾਡੀ ਲਾਸਟ ਟਾਈਮ ਵੀ ਮੀਟਿੰਗ ਲਈ ਸੀਗੀ, ਉਸਮੇਂ ਵੀ ਬਹੁਤ ਹੀ ਮਤਲਬ ਉਹਨਾਂ ਦਾ ਏਜੰਡਾ ਬਿਲਕੁਲ ਕਲੀਅਰ ਸੀਗਾ ਕਿ ਬਈ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ, ਸਾਢੇ ਤਿੰਨ ਕਰੋੜ ਕਰੋੜ ਪੰਜਾਬੀਆਂ ਦੀ ਸਿਕਿਉਰਿਟੀ, ਇੱਥੇ ਜਿਹੜੇ ਜਿੰਨੇ ਲੋਕ ਬਾਹਰੋਂ ਆ ਕੇ ਬਿਜ਼ਨਸ ਕਰਦੇ ਉਹਨਾਂ ਦੀ ਸਿਕਿਉਰਿਟੀ, ਇਹ ਸਾਡਾ ਦਾਇਤਵ ਹੈਗਾ, ਸਾਡਾ ਫਰਜ਼ ਹੈਗਾ ਐਂਡ ਪੰਜਾਬ ਪੁਲਿਸ ਕਮਿਟਡ ਹੈਗੀ ਇਸ ਫਰਜ਼ ਨੂੰ ਨਿਭਾਉਣ ਵਾਸਤੇ।
ਸਰ, ਜਦੋਂ ਪਿਛਲਾ ਜਿਹੜਾ ਸੰਭਵ ਜੈਨ ਵਾਲੇ ਮਾਮਲੇ ਸਰ ਤੁਹਾਡੇ ਵੱਲੋਂ ਦੋ ਬਦਮਾਸ਼ਾਂ ਸਰ ਇਨਕਾਊਂਟਰ ਕੀਤਾ, ਉਸ ਤੋਂ ਬਾਅਦ ਸਰ ਵੱਖ-ਵੱਖ ਸਰ ਲੁਧਿਆਣਾ ਵਾਸੀ ਵੱਲੋਂ ਤੁਹਾਡੇ ਸਰ ਪੋਸਟਰ ਲਗਾਏ ਗਏ ਸੀ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ, ਤੁਹਾਨੂੰ ਸਰ ਬੁੱਕੇ ਵੀ ਸਰ ਮਿਲੇ ਸੀ। ਹੁਣ ਸਰ ਲੋਕਾਂ ਦਾ ਸਰ ਕਿਸ ਤਰ੍ਹਾਂ ਦਾ ਰਵੱਈਆ ਹੈਗਾ ਵਾ, ਪੂਰਾ ਜੋ ਤੁਹਾਡਾ ਆਪਰੇਸ਼ਨ ਜਿਹੜਾ ਲੀਡ ਕੀਤਾ ਗਿਆ?
ਨਹੀਂ, ਮੈਂ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ, ਦੇਖੋ, ਐਨਕਾਊਂਟਰ ਕੋਈ ਜਾਣ ਕੇ ਨਹੀਂ ਕਰਦਾ, ਇਹ ਹਾਲਾਤ ਬਣ ਜਾਂਦੇ ਆ ਬਈ ਤੁਸੀਂ ਕਿਸੇ ਵੀ ਆਮ ਪਬਲਿਕ ਵਾਲਾ ਸ਼ਰੀਫ ਆਦਮੀ ਹੈ, ਉਸ 'ਤੇ ਤੁਸੀਂ ਗੋਲੀ ਮਾਰੋ, ਉਹਨੂੰ ਲੁੱਟ ਲਓ, ਮਤਲਬ ਕੋਈ ਜੰਗਲ ਰਾਜ ਨਹੀਂ ਹੈਗਾ ਇੱਥੇ। ਐਂਡ ਸੈਕਿੰਡ ਵਨ, ਪੁਲਿਸ 'ਤੇ ਵੀ ਤੁਸੀਂ ਗੋਲੀ ਚਲਾ ਦਿਓ ਤੇ ਪੁਲਿਸ ਜਾਣਦੀ ਹੈ, ਉਹਨੂੰ ਟ੍ਰੇਨਿੰਗ ਮਿਲਦੀ ਹੈ, ਸਾਨੂੰ ਟ੍ਰੇਨਿੰਗ ਦੀ ਜਾਂਦੀ ਹੈ ਕਿਵੇਂ ਸੈਲਫ ਡਿਫੈਂਸ ਕਰਨਾ ਹੈ, ਕਿਵੇਂ ਜਵਾਬੀ ਕਾਰਵਾਈ ਕਰਨੀ ਹੈ। ਤਾਂ ਪੁਲਿਸ ਜਦੋਂ ਤੁਸੀਂ ਇਹੋ ਜਿਹੀ ਕੋਈ ਚੀਜ਼ਾਂ 'ਚ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਜੇ ਤੁਸੀਂ ਫਾਇਰ ਕਰੋਗੇ ਤੇ ਪੁਲਿਸ ਦੇ ਕੋਲੇ ਵੀ ਵੈਪਨ ਹੈਗਾ, ਉਹ ਲੀਗਲੀ ਹੈਗਾ ਔਰ ਪੁਲਿਸ ਨੂੰ ਰਾਈਟ ਹੈਗਾ ਚਲਾਣੇ ਦਾ। ਐਂਡ ਜਦੋਂ ਸਾਨੂੰ ਲੋੜ ਹੋਗੀ, ਅਸੀਂ ਉਹਦਾ ਬਿਲਕੁਲ ਲੀਗਲ ਤਰੀਕੇ ਸੇ ਉਹਦਾ ਯੂਜ਼ ਕਰਾਂਗੇ ਔਰ ਅਸੀਂ ਲੋਕਾਂ ਦੀ ਸੇਫਟੀ ਸਿਕਿਉਰਿਟੀ ਇਨਸ਼ੋਰ ਕਰਾਉਣ ਵਾਸਤੇ ਹਰ ਉਹ ਕੰਮ ਕਰਾਂਗੇ ਜੋ ਉਹਨਾਂ ਨੂੰ ਸੇਫ ਐਂਡ ਸਿਕਿਉਰ ਫੀਲ ਕਰਵਾਏ।
ਸਰ, ਪੰਜਾਬ ਤੇ ਲੁਧਿਆਣਾ ਸਰ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਵੇਗਾ?
ਨਹੀਂ ਨਹੀਂ, ਬਹੁਤ ਵਧੀਆ ਮਾਹੌਲ ਹੈ ਜੀ ਐਂਡ ਸਵਾਲ ਹੀ ਨਹੀਂ ਪੈਦਾ ਜੀ। ਅਸੀਂ ਬਿਲਕੁਲ ਪੰਜਾਬ ਪੁਲਿਸ ਵੈਸੇ ਹੀ ਕਮਿਟਡ ਹੈਗੀ ਹੈ ਐਂਡ ਉਹਨਾਂ ਨੂੰ ਪਤਾ ਹੈਗਾ ਜੀ ਇਹੋ ਜਿਹੇ ਜਿਹੜੇ ਗੈਰ ਸਮਾਜਿਕ ਤੱਤਵ ਇਹਨਾਂ ਨੂੰ ਕਿਵੇਂ ਟੈਕਲ ਕਰਨਾ।
ਧੰਨਵਾਦ sir.
Thank you.
ਸੋ ਬਿਲਕੁਲ ਲਗਾਤਾਰ ਜਿਹੜਾ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਪੰਜਾਬ ਨੂੰ ਫੇਰ ਤੋਂ ਜਿਹੜਾ ਮਾਹੌਲ ਜਿਹੜਾ ਸ਼ਾਂਤਮਈ ਪੂਰਨ ਤਰੀਕੇ ਨਾਲ। ਤੁਹਾਨੂੰ ਦੱਸੀ ਕੁਝ ਸਮਾਂ ਪਹਿਲਾਂ ਹੀ ਲੁਧਿਆਣਾ ਦੇ ਨਵੇਂ ਜਿਹੜੇ ਸੀਪੀ ਨੇ ਕੁਲਦੀਪ ਚਾਹਲ ਜੀ ਆਪਣੇ ਇੰਚਾਰਜ ਸੰਭਾਲਨੇ ਨੇ ਤੇ ਉਹਨਾਂ ਵੱਲੋਂ ਜਿਹੜੀ ਵੱਡੀ ਜਿਹੜੀ ਕਾਰਵਾਈ ਕੀਤੀ ਜਾ ਰਹੀ। ਜਿਹੜਾ ਵੀ ਸ਼ਰਾਰਤੀ ਅਨਸਰ ਕੋਈ ਵੀ ਕਿਸੇ ਤਰੀਕੇ ਨਾਲ ਵੀ ਕੋਈ ਵੀ ਲੁਧਿਆਣਾ ਸ਼ਹਿਰ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਕਿ ਕੋਈ ਵੀ ਸ਼ਰਾਰਤ ਕਰੇਗਾ, ਉਸ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਪਹਿਲਾ ਇਨਕਾਊਂਟਰ ਉਨੱਤੀ ਨਵੰਬਰ ਨੂੰ ਕੀਤਾ ਸੀਗਾ, ਸੰਭਵ ਜੈਨ ਵਾਲੇ ਮਾਮਲੇ ਤੇ ਦੋ ਬਦਮਾਸ਼ਾਂ ਨੂੰ ਢੇਰ ਕੀਤਾ ਸੀਗਾ ਤੇ ਬੀਤੀ ਦੇਰ ਰਾਤ ਯਾਨੀ ਕਿ ਤੇਰਾਂ ਦਸੰਬਰ ਨੂੰ ਜਿਹੜਾ ਦੂਜਾ ਇਨਕਾਊਂਟਰ ਮੁਕਾਬਲਾ ਕੀਤਾ, ਜਿਹਦੇ ਵਿੱਚ ਸੁਖਦੇਵ ਅਲਾਇਸ ਵਿੱਕੀ, ਜਿਸ ਤੇ ਜਿਹੜੇ ਆ ਦੋ ਦਰਜਨ ਤੋਂ ਵੱਖ-ਵੱਖ ਰੋਬਰੀ ਦੇ ਲੁੱਟ ਦੇ ਜਿਹੜੇ ਮੁਕੱਦਮੇ ਦਰਜ ਸੀਗੇ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਵੱਖ-ਵੱਖ ਜ਼ਿਲ੍ਹੇ ਦੀ ਪੁਲਿਸ ਨੂੰ ਜਿਹੜਾ ਲੋੜੀਂਦਾ ਸੀਗਾ ਤੇ ਉਸ ਨੂੰ ਜਿਹੜਾ ਦੇਰ ਰਾਤ ਮੁਕਾਬਲੇ ਜਿਹੜਾ ਢੇਰ ਕੀਤਾ। ਸੋ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਸ਼ਰਾਰਤੀ ਅਨਸਰਾਂ ਨੂੰ ਕਿ ਜਿਹੜਾ ਵੀ ਬਦਮਾਸ਼ ਗੈਂਗਸਟਰ ਲੁਧਿਆਣਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੇਗਾ, ਉਸ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਕੈਮਰਾਮੈਨ ਵਿਪਨ ਦੇ ਨਾਲ ਭਰਤ ਸ਼ਰਮਾ, the summer news, Ludhiana.